ਤਾਂ ਤੁਹਾਨੂੰ ਦੱਸ ਦਈਏ, ਸ਼ੰਭੂ ਬਾਰਡਰ ਫਿਰ ਸੁਰਖੀਆਂ ਦੇ ਵਿੱਚ ਇੱਕ ਵਾਰੀ ਫਿਰ ਦੇਖਣ ਨੂੰ ਆਇਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਦੇ ਬੈਰੀਕੇਸ਼ਨ ਹਟਾਉਣ ਦੇ ਕੀਤੇ ਹੁਕਮ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਜਿਹੜਾ ਮਾਨਯੋਗ ਹਾਈ ਕੋਰਟ ਦਾ ਅੱਜ ਫੈਸਲਾ ਮੀਡੀਆ ਰਾਹੀਂ ਸਾਨੂੰ ਪਤਾ ਲੱਗਾ ਵਾ, ਦੇਖੋ, ਇੱਕ ਤਾਂ ਉਹਦੀ ਜਿਹੜੇ ਹੁਕਮ ਦਿੱਤੇ ਆ ਮਾਨਯੋਗ ਹਾਈ ਕੋਰਟ ਨੇ, ਉਹਦੇ ਹੁਕਮਾਂ ਦੀ ਕਾਪੀ ਮੰਗਾਵਾਂਗੇ ਆਪਣੇ ਵਕੀਲਾਂ ਕੋਲੋਂ, ਪੜ੍ਹ ਕੇ ਅਸਲ ਵਿੱਚ ਫੇਰ ਗੱਲ ਦਾ ਪਤਾ ਲੱਗੂ। ਜਿਹੜੀ ਸਾਡੀ ਮੁੱਢਲੀ ਪ੍ਰਤੀਕਿਰਿਆ ਵਾ, ਜੋ ਮੀਡੀਆ 'ਚ ਆ ਰਿਹਾ ਵੀ ਹਰਿਆਣਾ ਦੀ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਕਿਹਾ ਵਾ ਵੀ ਇਹ ਬੈਰੀਕੇਡ ਖੋਲ੍ਹੇ ਜਾਣ, ਠੀਕ ਆ। ਦੇਖੋ, ਅਸੀਂ ਸਪਸ਼ਟ ਕੀਤਾ ਸੀ ਵੀ ਅਸੀਂ ਰਸਤਾ ਨਹੀਂ ਰੋਕਿਆ ਹੋਇਆ, ਬੈਰੀਕੇਟਿੰਗ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਹੋਈ ਆ। ਉਸੇ ਗੱਲ ਤੇ ਹੀ ਮਾਨਯੋਗ ਹਾਈ ਕੋਰਟ ਨੇ ਮੋਹਰ ਲਾਈ ਹੈਗੀ ਆ। ਅਸੀਂ ਇਸ ਮਸਲੇ ਤੇ ਵਿਚਾਰਨ ਵਾਸਤੇ ਸੋਲਾਂ ਨੂੰ ਦੋਵਾਂ ਫੋਰਮਾਂ ਦੀ ਮੀਟਿੰਗ ਸੱਦ ਲਈ ਹੈਗੀ ਹੈ ਵੀ ਇੱਥੇ ਕੀ ਕਰਨਾ ਹੈਗਾ। ਇੱਕ ਹਫ਼ਤੇ ਦਾ ਸਮਾਂ ਦਿੱਤਾ ਹਰਿਆਣਾ ਸਰਕਾਰ ਨੂੰ। ਜਿਹੜਾ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਨੇ, ਅਸੀਂ ਪਹਿਲੋਂ ਵੀ ਕਿਹਾ ਸੀ ਵੀ ਅਸੀਂ ਆਪਣੇ ਵੱਲੋਂ ਰਸਤਾ ਨਹੀਂ ਰੋਕਿਆ ਹੈਗਾ। ਹੁਣ ਵੀ ਜੇ ਹਰਿਆਣਾ ਸਰਕਾਰ ਫੈਸਲਾ ਕਰਦੀ ਆ ਬੈਰੀਕੇਡਿੰਗ ਹਟਾਉਣ ਦਾ, ਕਿਉਂਕਿ ਇਹ ਸਾਡਾ ਦਿੱਲੀ ਜਾਣ ਦਾ ਫੈਸਲਾ ਸੀ, ਅਸੀਂ ਤਾਂ ਰੁਕੇ ਸੀ ਵੀ ਅੱਗੇ ਵਧਣ ਨਾਲ ਵੱਡੇ ਟਕਰਾਅ ਤੇ ਜਾਨੀ ਨੁਕਸਾਨ ਹੁੰਦੇ ਸੀ। ਤੋ ਇਸ ਫੈਸਲੇ ਬਾਰੇ ਸੋਲਾਂ ਨੂੰ ਫਿਰ ਵਿਚਾਰ ਲਾਂਗੇ। ਹਾਂ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਅਸੀਂ ਕੱਲ੍ਹ ਵੀ ਰਸਤਾ ਨਹੀਂ ਸੀ ਰੋਕਿਆ ਔਰ ਅਗਾਂਹ ਵੀ ਕਿਸਾਨਾਂ ਦਾ ਜਿਹੜਾ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਨੇ, ਜਿਹੜੇ ਦੋ ਫੋਰਮ ਨੇ, ਉਹ ਰਸਤਾ ਰੋਕਣ ਵਿੱਚ ਵੱਡਾ ਅੜਿੱਕਾ ਨਹੀਂ ਬਣਨਗੇ। ਧੰਨਵਾਦ।
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਹੁਣੇ ਹੁਣੇ ਖਬਰ ਦੇਖੀ ਹੈ ਅਸੀਂ, ਪਤਾ ਲੱਗਿਆ ਵੀ ਮਾਣਯੋਗ ਹਾਈ ਕੋਰਟ ਜੀ ਨੇ ਜਿਹੜੇ ਦੀਵਾਰਾਂ ਸ਼ੰਭੂ ਬਾਰਡਰ ਦੇ ਉੱਤੇ ਕਰੀਆਂ ਹੋਈਆਂ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਦੀ ਬੀਜੇਪੀ ਸਰਕਾਰ ਵੱਲੋਂ, ਉਹਨਾਂ ਨੂੰ ਕਿਹਾ ਗਿਆ ਵੀ ਉਹ ਦੀਵਾਰਾਂ ਚੱਕੋ, ਉਹ ਬਾਰਡਰ ਖੋਲ੍ਹਿਆ ਜਾਵੇ। ਇਹ ਚੀਜ਼ ਦਾ ਅਸੀਂ ਮਾਣਯੋਗ ਹਾਈ ਕੋਰਟ ਜੀ ਦਾ ਸਵਾਗਤ ਵੀ ਕਰਦੇ ਹਾਂ, ਜਿਹੜਾ ਇਹ ਫੈਸਲਾ ਉਹਨਾਂ ਨੇ ਦਿਆ। ਤੇ ਇੱਕ ਗੱਲ ਕਹਿਣਾ ਚਾਹਾਂਗੇ, ਜੋ ਅਸੀਂ ਪੰਜ ਛੇ ਮਹੀਨੇ ਤੋਂ ਇੱਥੇ ਬਾਰਡਰਾਂ ਤੇ ਬੈਠੇ ਹਾਂ, ਅਸੀਂ ਕਹਿੰਦੇ ਸੀਗੇ ਵੀ ਇਹ ਜਿਹੜੀਆਂ ਦੀਵਾਰਾਂ ਕਰੀਆਂ ਹੋਈਆਂ ਨੇ ਹਰਿਆਣਾ ਸਰਕਾਰ ਨੇ ਕਰੀਆਂ ਹੋਈਆਂ, ਹਰਿਆਣਾ ਗਵਰਨਮੈਂਟ ਨੇ ਕਰੀਆਂ ਹੋਈਆਂ, ਉਹ ਅੱਜ ਮੋਹਰ ਲੱਗ ਗਈ, ਕਿਉਂਕਿ ਜੋ ਹਾਈ ਕੋਰਟ ਜੀ ਨੇ, ਮਾਣਯੋਗ ਹਾਈ ਕੋਰਟ ਨੇ ਫੈਸਲਾ ਦਿਆ ਹੈਗਾ, ਉਹਦੇ 'ਚ ਕਲੀਅਰ ਹੋ ਗਿਆ ਵੀ ਇਹ ਜਿਹੜੀਆਂ ਦੀਵਾਰਾਂ ਨੇ ਉਹ ਹਰਿਆਣਾ ਸਰਕਾਰ ਨੇ ਕਰੀਆਂ ਨੇ, ਜਿਨ੍ਹਾਂ ਨੇ ਸਾਡਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਕਰਿਆ, ਪੰਜਾਬ ਦਾ ਵੀ, ਸਾਡਾ ਕਿਸਾਨੀ ਦਾ, ਸਾਰੇ ਕਾਸੇ ਦਾ, ਉਹਦੀ ਜ਼ਿੰਮੇਵਾਰ ਹਰਿਆਣਾ ਸਰਕਾਰ ਹੈ। ਇਹਦੇ 'ਚ ਇੱਕ ਗੱਲ ਰਹਿ ਗਈ, ਕਿਉਂਕਿ ਜਿੱਦਾਂ ਮਾਣਯੋਗ ਹਾਈ ਕੋਰਟ ਜੀ ਨੇ ਫੈਸਲਾ ਦਿੱਤਾ ਸ਼ੰਭੂ ਬਾਰਡਰ ਦਾ ਕੱਲਿਆਂ ਦਾ ਵੀ ਬਾਰਡਰ ਸ਼ੰਭੂ ਖੋਲ੍ਹਿਆ ਜਾਵੇ, ਹਲੇ ਅੱਗੇ ਖਨੌਰੀ ਬਾਰਡਰ ਵੀ ਆ, ਡੱਬਵਾਲੀ ਆ, ਰਤਨਪੁਰਾ, ਤਿੰਨ ਚਾਰ ਮੋਰਚੇ ਚੱਲਦੇ ਆ, ਉਹਨਾਂ ਦਾ ਦੇਖਦੇ ਹਾਂ ਕੀ ਹੈ। ਉਹ ਤੋਂ ਬਾਅਦ ਸਾਡੇ ਦੋਨੇ ਫੋਰਮਾਂ ਦੀ ਹੁਣ ਮੀਟਿੰਗ ਹੋਊਗੀ, ਜਦ ਵੀ ਆਰਡਰ ਦੀ ਕਾਪੀਆਂ ਮਿਲ ਜਾਂਦੀਆਂ, ਜਿੱਦਾਂ ਮੀਟਿੰਗ ਹੁੰਦੀ ਆ ਉਹ ਤੋਂ ਬਾਅਦ ਦੇਖਦੇ ਹਾਂ ਵੀ ਕੀ ਰਣਨੀਤੀ ਬਣੂਗੀ, ਕੀ ਬਹਿ ਕੇ ਅਸੀਂ ਫੈਸਲਾ ਲੈਂਦੇ ਹਾਂ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਜੋ ਇਹ ਫੈਸਲਾ ਹੋਇਆ ਬਹੁਤ ਵਧੀਆ ਹੋਇਆ, ਆਮ ਪਬਲਿਕ ਦੇ ਹਿੱਤ ਦਾ ਫੈਸਲਾ, ਇੱਕ ਹਫ਼ਤੇ ਦਾ ਇਹਨਾਂ ਨੂੰ ਸਮਾਂ ਦਿਆ ਗਿਆ। ਦੇਖਦੇ ਹਾਂ ਹੁਣ ਸਰਕਾਰ ਕੀ ਕਰਦੀ ਹੈ। ਉਹ ਤੋਂ ਬਾਅਦ ਸਾਡੀ ਜਿਹੜੀ ਦਿੱਲੀ ਜਾਣ ਦੀ ਗੱਲ ਆ, ਸਾਨੂੰ ਖੁਸ਼ੀ ਹੈ, ਅਸੀਂ ਦਿੱਲੀ ਜਾਵਾਂਗੇ। ਦਿੱਲੀ ਜਾ ਕੇ ਜਿਹੜਾ ਸਾਡਾ ਹੈਗਾ ਮੋਰਚਾ, ਸਾਡੇ ਜਿਹੜੇ ਮੰਗਾਂ ਹੱਲ ਕਰਾਉਣੀਆਂ ਨੇ, ਮਸਲੇ ਹੱਲ ਕਰਾਉਣੇ ਆ, ਉਹ ਹੋਣੇ ਨੇ। ਉਹ ਬਹੁਤ ਖੁਸ਼ੀ ਵਾਲੀ ਗੱਲ ਆ ਸਾਡੇ ਲਈ ਵੀ। ਪਰ ਜੋ ਅਸੀਂ ਦੋਨੇ ਫੋਰਮਾਂ ਦੀ ਮੀਟਿੰਗ ਹੋਣੀ ਹੈ, ਉਹ ਤੇ ਜੋ ਫੈਸਲਾ ਲਵਾਂਗੇ ਉਹ ਸ- ਦੇਖਾਂਗੇ। ਜਿੱਦਾਂ ਵੀ ਜੋ ਦੋਨੇ ਫੋਰਮਾਂ ਦੀ ਗੱਲ ਹੋਊਗੀ, ਉਹਦੇ ਹਿਸਾਬ ਨਾਲ ਅੱਗੇ ਕਰਾਂਗੇ। ਪਰ ਇਹ ਜ਼ਰੂਰ ਮੈਂ ਦੁਬਾਰਾ ਕਹਿਣਾ ਚਾਹੂੰਗਾ, ਜਿਹੜਾ ਹਰਿਆਣਾ ਸਰਕਾਰ ਕਹਿੰਦੀ ਸੀ ਕਿ ਰਸਤੇ ਕਿਸਾਨਾਂ ਨੇ ਰੋਕੇ ਹੋਏ ਆ, ਉਹ ਅੱਜ ਹਾਈ ਕੋਰਟ, ਮਾਣਯੋਗ ਹਾਈ ਕੋਰਟ ਨੇ ਉਹਤੇ ਮੋਹਰ ਲਾਤੀ ਵੀ ਜਿਹੜੇ ਰਸਤੇ ਬੰਦ ਕਰੇ ਹੋਏ ਆ ਹਰਿਆਣਾ ਗੌਰਮੈਂਟ ਨੇ ਕਰੇ ਹੋਏ ਆ, ਨਾ ਕਿ ਕਿਸਾਨਾਂ ਨੇ ਕਰੇ ਹੋਏ ਆ। ਜਿਹੜੀ ਅੱਜ ਇੱਕ ਬਹੁਤ ਵੱਡੀ ਜਿੱਤ ਹੋਈ ਆ ਆਮ ਪਬਲਿਕ ਦੀ, ਕਿਸਾਨਾਂ ਦੀ, ਸਾਰਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।